ਸਤ ਸ੍ਰੀ ਅਕਾਲ ਜੀ ਸੰਗਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇੱਕ ਐਸੇ ਉਪਾਅ ਬਾਰੇ ਜੋ ਬਹੁਤ ਹੀ ਚਮਤਕਾਰੀ ਮੰਨਿਆ ਗਿਆ ਹੈ। ਇਹ ਉਪਾਅ ਸਿਰਫ 1 ਰੁਪਏ ਦੇ ਸਿੱਕੇ ਨਾਲ ਕੀਤਾ ਜਾਂਦਾ ਹੈ। ਕਿਵੇਂ, ਕਿਉਂ ਕਰਨਾ ਚਾਹੀਦਾ ਹੈ, ਇਸ ਦਾ ਕੀ ਲਾਭ ਹੁੰਦਾ ਹੈ, ਇਹ ਸਾਰੀਆਂ ਗੱਲਾਂ ਮੈਂ ਤੁਹਾਨੂੰ ਹੌਲੀ ਹੌਲੀ ਪੂਰੇ ਵਿਸਥਾਰ ਨਾਲ ਸਮਝਾਵਾਂਗਾ। ਸਿੱਕਾ ਘਰ ਵਿੱਚ ਕਿੱਥੇ ਰੱਖਣਾ ਹੈ, ਕਿਸ ਸਮੇਂ ਰੱਖਣਾ ਹੈ, ਸਵੇਰੇ, ਰਾਤ ਨੂੰ, ਪੂਰਨਮਾਸ਼ੀ, ਕਿਹੜੇ ਦਿਨ ਇਹ ਉਪਾਅ ਸਭ ਤੋਂ ਵਧੀਆ ਰਹਿੰਦੇ ਹਨ, ਵੀਰਵਾਰ, ਸ਼ੁੱਕਰਵਾਰ ਆਦਿ। ਇਹ ਕਰਨ ਨਾਲ ਘਰ ਵਿੱਚੋਂ ਕਿਵੇਂ ਕਲੇਸ਼ ਦੂਰ ਹੁੰਦੇ ਹਨ, ਲక్ష్ਮੀ ਦੀ ਕਿਰਪਾ ਹੁੰਦੀ ਹੈ। ਲੋਕਾਂ ਦੇ ਅਸਲੀ ਤਜਰਬੇ, ਕਿਸੇ ਨੇ ਕੀਤਾ ਤੇ ਉਸ ਦਾ ਫਾਇਦਾ ਹੋਏ। ਜੇ ਤੁਸੀਂ ਵੀ ਇਹ ਉਪਾਅ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਵੀ ਸਕਾਰਾਤਮਕ ਬਦਲਾਅ ਆਉਣਗੇ। ਜੇਕਰ ਕਿਸੇ ਦਾ ਵਿਆਹ ਰੁਕ ਰਿਹਾ ਹੈ, ਉਹ ਸਿੱਕੇ ਨਾਲ ਕਿਹੜਾ ਉਪਾਅ ਕਰੇ? ਜੇਕਰ ਕਰਜ਼ਾ ਨਹੀਂ ਮੁੱਕਦਾ, ਇਸ ਉਪਾਅ ਨੂੰ ਕਿਵੇਂ ਕਰਨਾ ਹੈ? ਨੌਕਰੀ ਤੇ ਤਰੱਕੀ ਵਿੱਚ ਰੁਕਾਵਟ ਆ ਰਹੀ ਹੈ, 1 ਰੁਪਏ ਦਾ ਸਿੱਕਾ ਕਿੱਥੇ ਰੱਖਣਾ ਹੈ? ਘਰ ਵਿੱਚ ਬਿਮਾਰੀ ਜਾਂ ਅਸ਼ਾਂਤੀ, ਇਸ ਉਪਾਅ ਨਾਲ ਕਿਵੇਂ ਸ਼ਾਂਤੀ ਆਉਂਦੀ ਹੈ? ਹਰ ਵਿਭਾਗ ਲਈ ਵੱਖ ਵੱਖ ਉਦਾਹਰਨਾਂ ਤੇ ਡੂੰਘੀ। ਦੋਸਤੋ, ਅੱਜ ਤੁਸੀਂ ਸਿੱਖ ਲਿਆ ਕਿ ਸਿਰਫ 1 ਰੁਪਏ ਦਾ ਸਿੱਕਾ ਤੁਹਾਡੀ ਜ਼ਿੰਦਗੀ ਕਿਵੇਂ ਬਦਲ ਸਕਦਾ ਹੈ। ਇਹ ਚਮਤਕਾਰੀ ਉਪਾਅ ਸਿਰਫ ਵਿਸ਼ਵਾਸ ਨਾਲ ਕਰਨੇ ਹਨ। ਅੰਤ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ, ਸਦਾ ਤੁਹਾਡੇ ਘਰ ਤੇ ਪਰਿਵਾਰ ਉੱਤੇ ਕਿਰਪਾ ਹੋਵੇ।